ਜੈਕਾਰਾ ਵੀਰ ਬਜਰੰਗੇ, ਜੈਕਾਰਾ ਵੀਰ ਬਜਰੰਗੇ।
ਜੈਕਾਰਾ ਵੀਰ ਬਜਰੰਗ ਬਲੀ।
ਫੋਟੋ ਇਧਰੋਂ ਖਿੱਚ ਲੈ ਬੱਚੇ, ਫੋਟੋ ਇੱਥੇ ਖਿੱਚੋ। ਨਹੀਂ, ਫੋਟੋ ਨਹੀਂ, ਨਹੀਂ, ਫੋਟੋ ਇਧਰੋਂ ਖਿੱਚੋ ਨਾ।
ਪਹਿਲਾਂ ਅੰਦਰ ਜਾ, ਬਾਅਦ ਵਿੱਚ ਆਵਾਂਗੇ, ਬਾਅਦ ਵਿੱਚ ਆਵਾਂਗੇ।
ਹੁਣ ਇੱਧਰ ਦੀ ਲੈ ਲਈ।
ਸ਼ਿਵ ਸੈਨਾ ਜਿੰਦਾਬਾਦ! ਸ਼ਿਵ ਸੈਨਾ ਜਿੰਦਾਬਾਦ!
ਬਘੇਲ ਓਏ, ਓਏ, ਤੁਸੀਂ ਵੀ ਖਿੱਚੋ ਇੱਕ।
ਹਾਂਜੀ ਹਨੀ ਜੀ, ਅੱਜ ਜਿਹੜੀ ਇਹ ਮੀਟਿੰਗ ਹੈ ਜਾਂ ਪਟਿਆਲੇ ਦੇ ਵਿੱਚ ਆਏ ਹੋ, ਕਿਸ ਪਰਪਸ ਤੇ ਆਏ ਹੋ ਤੁਸੀਂ?
ਦੇਖੋ, ਜਿਹੜਾ ਅੱਜ ਸਾਡੀ ਪਾਰਟੀ ਦੇ ਪ੍ਰਮੁੱਖ ਯੋਗਰਾਜ ਸ਼ਰਮਾ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਸਾਡੇ ਵਾਈਸ ਪ੍ਰਧਾਨ ਪੰਜਾਬ ਰਜਿੰਦਰ ਬਿੱਲਾ ਜੀ, ਸਾਡੇ ਗੁਰਦੀਪ ਸੈਣੀ ਜੀ, ਰਾਮਪਾਲ ਸ਼ਰਮਾ ਜੀ, ਰਠੌਰ ਸਾਹਿਬ, ਸਾਡੇ ਸੀਨੀਅਰ ਤੇ ਜੁਝਾਰੂ ਲੀਡਰ ਸਾਡਾ ਅਸ਼ਵਨੀ ਰੋਪੜ, ਸਿਟੀ ਪ੍ਰਧਾਨ ਸਾਡੇ ਫਗਵਾੜੇ ਤੋਂ ਵੀ ਆ, ਪ੍ਰਦੀਪ ਵਰਮਾ ਜੀ ਆ, ਬਲਜੋਤ ਨੇ, ਸਾਰੇ ਹੀ, ਪ੍ਰਵੀਨ ਸ਼ਰਮਾ, ਅਸੀਂ ਸਾਰੇ ਇੱਥੇ ਆਏ ਆ। ਅੱਜ ਅਸੀਂ ਇੱਕ ਐਪਲੀਕੇਸ਼ਨ ਐਸਐਸਪੀ ਪਟਿਆਲਾ ਦੇ ਨਾਮ ਦਿੱਤੀ ਹੈ, ਜਿਹਦੇ ਵਿੱਚ ਇੱਕ ਖੋਤੀ ਲੀਡਰ, ਆਪਣੇ ਆਪ ਨੂੰ ਸਮਝਦਾ ਖੋਤੀ ਆ ਉਹ, ਬਲਜਿੰਦਰ ਪਰਵਾਨਾ, ਜਿਹਨੇ ਥੋੜੇ ਦਿਨ ਪਹਿਲਾਂ ਬਾਬਾ ਬਗੇਸ਼ਵਰ, ਜਿਹੜੇ ਸਾਡੇ ਧਰਮਿੰਦਰ ਸ਼ਾਸਤਰੀ ਨੇ, ਉਹਨਾਂ ਦੇ ਖਿਲਾਫ ਕਿਹਾ ਕਿ ਉਹਨੂੰ ਅਸੀਂ ਬੰਬ ਨਾਲ ਉਡਾ ਦਿਆਂਗੇ। ਅਸੀਂ ਉਹਨੂੰ ਦੱਸਣਾ ਚਾਹੁੰਦੇ ਹਾਂ ਪਰਵਾਨੇ ਨੂੰ ਕਿ ਇੰਨੀ ਕਰਤੂਤ ਦਾ ਤੂੰ ਮਾਲਕ ਨਹੀਂ ਹੈਗਾ। ਅੱਗੇ ਵੀ ਤੂੰ ਪਟਿਆਲੇ ਦੇ ਵਿੱਚ ਕਾਲੀ ਮਾਤਾ ਮੰਦਿਰ ਉੱਤੇ ਹਮਲਾ ਕਰਾਇਆ ਸੀ ਤੇ ਮੁੜ ਕੇ ਕੀ ਹੋਇਆ ਸੀ ਤੂੰ ਜਾਣਦਾ ਸੀ, ਤੇਰੇ ਪਰਿਵਾਰ ਦਾ ਮਗਰੋਂ ਰੋ ਰੋ ਕੇ ਬੁਰਾ ਹਾਲ ਸੀ ਪਰਵਾਨਿਆ। ਤੇ ਹੁਣ ਜਿਹੜੀ ਤੂੰ ਹਰਕਤ ਕੀਤੀ ਆ, ਇਹਦੀ ਹਰਕਤ ਦੀ ਅਸੀਂ ਜਿਹੜੀ ਸਾਰਾ ਜੋ ਪ੍ਰੂਫ ਨੇ ਉਹ ਐਸਐਸਪੀ ਪਟਿਆਲਾ ਨੂੰ ਸੌਂਪੇ ਨੇ। ਉਹਨਾਂ ਨੇ, ਐਸਐਸਪੀ ਪਟਿਆਲਾ ਇੱਥੇ ਹੈ ਨਹੀਂ ਸੀ, ਉਹਨਾਂ ਨੇ ਐਸਪੀ ਸਾਹਿਬ ਦੀ, ਜੋਗੇਸ਼ ਸ਼ਰਮਾ ਜੀ ਦੀ ਡਿਊਟੀ ਲਾਈ ਸੀ। ਅਸੀਂ ਉਹਨਾਂ ਨੂੰ ਕਹਿ ਦਿੱਤਾ ਇੱਕ ਹਫ਼ਤੇ ਦੇ ਅੰਦਰ ਅੰਦਰ, ਅਸੀਂ ਕਿਹਾ ਕਿ ਪਰਵਾਨੇ ਦੇ ਖਿਲਾਫ ਜਿਹੜੀ ਐਫਆਈਆਰ ਕਰਕੇ ਇਹਨੂੰ ਅਰੈਸਟ ਕੀਤਾ ਜਾਏ।
ਹਾਂਜੀ ਬਿੱਲਾ ਜੀ, ਕੀ ਕਹਿਣਾ ਚਾਹੋਗੇ ਤੁਸੀਂ?
ਹਨੀ ਜੀ ਨੇ, ਸਾਡੇ ਪ੍ਰਧਾਨ ਜੀ ਨੇ ਕਹਿ ਦਿੱਤਾ ਆ ਜੋ ਵੀ ਹੈਗਾ ਆ, ਪਰ ਅਸੀਂ ਪਰਵਾਨੇ ਨੂੰ ਇਹ ਦੱਸ ਦੇਣਾ ਚਾਹੁੰਦੇ ਆ, ਹਿੰਦੂ ਇੰਨਾ ਕਮਜ਼ੋਰ ਨਹੀਂ ਹੈ। ਤੁਸੀਂ ਸ਼ਾਸਤਰੀ ਜੀ ਨੂੰ ਕਿਹਾ ਆ ਵੀ ਪੰਜਾਬ 'ਚ ਵੜੂਗੇ ਤਾਂ ਅਸੀਂ ਉਹਦਾ ਸੋਧਾ ਲਾਵਾਂਗੇ। ਇੱਧਰ ਅਸੀਂ ਚੂੜੀਆਂ ਪਾ ਕੇ ਨਹੀਂ ਬੈਠੇ, ਇਦਾਂ ਦੀ ਹਰਕਤ ਕਰੇਗਾ ਤਾਂ ਮੂੰਹ ਤੋੜ ਜਵਾਬ ਦੇਵਾਂਗੇ ਤੈਨੂੰ। ਸ਼ਿਵ ਸੈਨਾ ਇੰਨੀ ਕਮਜ਼ੋਰ ਨਹੀਂ ਹੈ, ਅਸੀਂ ਅੱਤਵਾਦ ਨਾਲ ਲੜ ਸਕਦੇ, ਤੂੰ ਤਾਂ ਚੀਜ਼ ਹੀ ਕੁਛ ਨਹੀਂ ਹੈਗਾ। ਜੈ ਸ਼੍ਰੀ ਰਾਮ।
ਹਾਂਜੀ ਅਸ਼ਵਨੀ ਜੀ, ਅੱਜ ਕਿਵੇਂ ਪਟਿਆਲੇ ਆਉਣਾ ਹੋਇਆ?
ਜੈਕਾਰਾ ਵੀਰ ਬਜਰੰਗੇ। ਹਰ ਹਰ ਮਹਾਦੇਵ। ਅੱਜ ਜਿਹੜੀ ਸਾਡੀ ਸ਼ਿਵ ਸੈਨਾ ਊਧਵ ਬਾਲਾ ਸਾਹਿਬ ਠਾਕਰੇ ਦੀ ਪੰਜਾਬ ਦੀ ਸਾਰੀ ਟੀਮ, ਸਾਡੇ ਰਾਜ ਪ੍ਰਮੁੱਖ ਯੋਗਰਾਜ ਸ਼ਰਮਾ ਜੀ ਤੇ ਸੀਨੀਅਰ ਮੀਤ ਪ੍ਰਧਾਨ ਰਜਿੰਦਰ ਬਿੱਲਾ ਜੀ, ਹਨੀ ਮਹਾਜਨ ਜੀ, ਨਰਿੰਦਰ ਰਠੌਰ ਜੀ, ਗੁਰਦੀਪ ਸੈਣੀ ਜੀ, ਰਾਮਪਾਲ ਸ਼ਰਮਾ ਜੀ, ਤੇ ਹੋਰ ਮੇਰੇ ਪੰਜਾਬ ਦੇ ਜਿੰਨੇ ਵੀ ਪਦ ਅਧਿਕਾਰੀ ਉਰੇ ਅੱਜ ਅਸੀਂ ਐਸਐਸਪੀ ਪਟਿਆਲਾ ਸਾਹਿਬ ਤੋਂ ਟਾਈਮ ਲੈ ਕੇ ਅਸੀਂ ਆਏ ਸੀਗੇ। ਬੀਤੇ ਦਿਨੀ ਇੱਕ ਪਰਵਾਨੇ ਨਾਮ ਦਾ ਬੰਦਾ ਹੈ ਜਿਹੜਾ ਰਾਜਪੁਰੇ ਦਾ ਦੱਸਿਆ ਜਾਂਦਾ, ਉਹਨੇ ਜਿਹੜਾ ਆਪਣੀ ਹੇਟ ਸਪੀਚ ਦੇ ਵਿੱਚ ਸ਼ਰੇਆਮ ਸ਼੍ਰੀਮਤੀ ਸਵਰਗੀ ਇੰਦਰਾ ਗਾਂਧੀ ਜੀ ਔਰ ਜਿਨ੍ਹਾਂ ਨੇ ਪੰਜਾਬ ਦੇ ਵਿੱਚ ਠੱਲ ਪਾਈ ਸਵਰਗੀ ਸਰਦਾਰ ਬੇਅੰਤ ਸਿੰਘ ਜੀ ਤੇ ਸਾਡੇ ਬਗੇਸ਼ਵਰ ਬਾਬਾ ਜੀ ਦੇ ਧਾਮ ਤੇ ਮਤਲਬ ਬੰਬ ਸੁੱਟਣ ਦੀ ਗੱਲ ਕਹੀ ਹੈ। ਪਿਛਲੀ ਵਾਰੀ ਵੀ ਜਿਹੜਾ ਕਾਲੀ ਦੇਵੀ ਵਿੱਚ ਮੰਦਿਰ ਦੇ ਵਿੱਚ ਜਿਹੜਾ ਕੋਈ ਹਿੰਦੂ ਸਿੱਖਾਂ ਦੇ ਵਿੱਚ ਕਲੈਸ਼ ਹੋਇਆ ਤਾਂ ਉਸ ਬੰਦੇ ਦੀ ਜਿਹੜੀ ਦੇਣ ਹੈ। ਅੱਜ ਅਸੀਂ ਇੱਥੇ ਪੂਰਜੋਰ ਮੰਗ ਕਰਦੇ ਹਾਂ ਵੀ ਜਿਹੜੀ ਹੈ ਪਰਵਾਨੇ ਦੇ ਉਹਦੀ ਵੀਡੀਓ ਆਈਡੀ ਚੈੱਕ ਕਰਕੇ ਉਹਦੇ ਤੇ ਤੁਰੰਤ ਜਿਹੜਾ 295 ਦਾ ਪਰਚਾ ਦਿੱਤਾ ਜਾਵੇ, ਨਹੀਂ ਤਾਂ ਸ਼ਿਵ ਸੈਨਾ ਉद्धਵ ਬਾਲਾ ਸਾਹਿਬ ਠਾਕਰੇ ਨੂੰ ਜਿਹੜਾ ਵੀ ਕੋਈ ਯੋਗਰਾਜ ਸ਼ਰਮਾ ਜੀ ਦੇ ਸਾਡੇ ਰਾਜ ਪ੍ਰਮੁੱਖ ਹੈ, ਉਹਨਾਂ ਦੀ ਅਗਵਾਈ ਦੇ ਵਿੱਚ ਜਿਹੜਾ ਕੋਈ ਸੰਘਰਸ਼ ਕਰਨਾ ਪਿਆ ਅਸੀਂ ਕਰਾਂਗੇ। ਜੈ ਹਿੰਦ।
ਹਾਂਜੀ।
ਅੱਜ ਪੰਜਾਬ ਅਧਿਅਕਸ਼ ਸ਼੍ਰੀ ਯੋਗਰਾਜ ਸ਼ਰਮਾ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਅਨੁਸਾਰ ਅੱਜ ਜਿਹੜੀ ਸੀਨੀਅਰ ਬੋਡੀ ਦਾ ਇੱਕ ਡੈਲੀਗੇਟ ਹੈਗਾ ਆ, ਐਸਐਸਪੀ ਪਟਿਆਲਾ ਸ਼੍ਰੀ ਆਦਰਨੀਯ ਨਾਨਕ ਸਿੰਘ ਜੀ ਕੋਲੋਂ ਟਾਈਮ ਲਿਆ ਸੀਗਾ ਔਰ ਜਿਹਦੇ ਵਿੱਚ ਅਸ਼ਵਨੀ ਸ਼ਰਮਾ ਜੀ ਸਾਡੇ ਪੰਜਾਬ ਦੇ ਔਰ ਉਪਾਧਿਅਕਸ਼ ਸਾਡੇ ਰਜਿੰਦਰ ਬਿੱਲਾ ਜੀ ਔਰ ਹਨੀ ਮਹਾਜਨ ਜੀ ਔਰ ਸੈਣੀ ਸਾਹਿਬ ਔਰ ਅਲੱਗ-ਅਲੱਗ ਜ਼ਿਲ੍ਹਿਆਂ ਤੋਂ ਇੱਕ ਜਿਹੜਾ ਡੈਲੀਗੇਟ ਆ ਅੱਜ ਪਟਿਆਲਾ ਐਸਐਸਪੀ ਸਾਹਿਬ ਕੋ ਆਇਆ ਸੀਗਾ, ਲੇਕਿਨ ਕਿਸੇ ਕਾਰਨਵਸ਼ ਹਾਈ ਕੋਰਟ ਦੇ ਮੈਟਰ ਤੇ ਸਾਹਿਬ ਨੇ ਜੋਗੇਸ਼ ਸ਼ਰਮਾ ਜੀ ਦੀ ਐਸਪੀਡੀ ਸਾਹਿਬ ਦੀ ਡਿਊਟੀ ਲਗਾਈ ਸੀਗੀ। ਅੱਜ ਦਾ ਜਿਹੜਾ ਮੁੱਖ ਵਿਸ਼ੇ ਸੀਗਾ ਕਿ ਬਲਜਿੰਦਰ ਪਰਵਾਨਾ ਜਿਹੜਾ ਪਿਛਲੇ ਸਮੇਂ ਤੋਂ ਵੀ ਹਿੰਦੂ ਸਿੱਖਾਂ ਦੇ ਵਿੱਚ ਦਰਾਰ ਪੈਦਾ ਕਰਦਾ ਆ ਔਰ
ਅੱਜ ਹਨੀ ਜੀ, ਤੁਸੀਂ ਕਿਸ ਤਰ੍ਹਾਂ ਦਾ ਜਿਹੜਾ ਹੈਗਾ ਐਸਐਸਪੀ ਸਾਹਿਬ ਨਾਲ ਮਤਲਬ ਮਿਲਣ ਕਰਨ ਆਏ ਹੋ?
ਅੱਜ ਸ਼ਿਵ ਸੈਨਾ ਉद्धਵ ਬਾਲਾ ਸਾਹਿਬ ਠਾਕਰੇ ਵੱਲੋਂ ਸਾਡੇ ਆਦਰਨੀਯ ਪੰਜਾਬ ਅਧਿਅਕਸ਼ ਸ਼੍ਰੀ ਯੋਗਰਾਜ ਸ਼ਰਮਾ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਅਨੁਸਾਰ ਅੱਜ ਸਾਡੇ ਪੁਰਾਣੇ ਕਾਰਜਕਰਤਾ ਪ੍ਰਦੀਪ ਵਰਮਾ ਜੀ ਜੋ ਪਟਿਆਲੇ ਤੋਂ ਨੇ ਔਰ ਅੱਜ ਇੱਕ ਡੈਲੀਗੇਟ 11 ਮੈਂਬਰ ਦਾ ਬਣਿਆ ਸੀਗਾ, ਜਿਹਦੇ ਵਿੱਚ ਸਾਡੇ ਪੰਜਾਬ ਦੇ ਯੁਵਾ ਇਕਾਈ ਦੇ ਹਨੀ ਮਹਾਜਨ ਜੀ ਔਰ ਅਸ਼ਵਨੀ ਜੀ ਸ਼ਰਮਾ ਜੀ ਰੋਪੜ ਤੋਂ, ਰਜਿੰਦਰ ਬਿੱਲਾ ਜੀ ਉਪ ਪ੍ਰਧਾਨ ਜਿਹੜੇ ਸਾਡੇ ਗੁਰਾਇਆਂ ਤੋਂ ਔਰ ਰਠੌਰ ਸਾਹਿਬ ਔਰ ਸਾਡੇ ਸੈਣੀ ਸਾਹਿਬ, ਅੱਜ ਸਾਰੇ ਜਿਹੜੇ ਸੀਨੀਅਰ ਨੇਤਾਵਾ ਸੀਗੇ, ਅੱਜ ਐਸਐਸਪੀ ਡਾਕਟਰ ਨਾਨਕ ਸਿੰਘ ਜੀ ਨੂੰ ਅੱਜ ਇੱਕ ਗਿਆਪਨ ਦੇਣ ਆਏ ਸੀਗੇ, ਲੇਕਿਨ ਕਿਸੇ ਕਾਰਨਵਸ਼ ਐਸਐਸਪੀ ਸਾਹਿਬ ਦਾ ਕੋਈ ਮੈਟਰ ਚੱਲ ਰਿਹਾ ਸੀਗਾ, ਉਹਨਾਂ ਨੇ ਐਸਪੀਡੀ ਸਾਹਿਬ ਜੋਗੇਸ਼ ਸ਼ਰਮਾ ਜੀ ਦੀ ਡਿਊਟੀ ਲਗਾਈ। ਅੱਜ ਪੂਰੇ ਪੰਜਾਬ ਦੇ ਪਦਾਧਿਕਾਰੀਆਂ ਨੇ ਅੱਜ ਇੱਕ ਗਿਆਪਨ ਜਿਹੜਾ ਹੈਗਾ ਆ ਸਾਡੇ ਪੂਰਾ ਡੈਲੀਗੇਟ ਨੇ ਬਲਜਿੰਦਰ ਪਰਵਾਨਾ ਦੇ ਖਿਲਾਫ ਦਿੱਤਾ ਹੈ ਔਰ ਇੱਕ ਹਫ਼ਤੇ ਦਾ ਟਾਈਮ ਦਿੱਤਾ ਹੈ ਪ੍ਰਸ਼ਾਸਨ ਨੂੰ ਕਿ ਅਗਰ ਬਲਜਿੰਦਰ ਪਰਵਾਨੇ ਤੇ ਜੋ ਪਿਛਲੇ ਸਮੇਂ ਦੇ ਵਿੱਚ ਇੰਦਰਾ ਗਾਂਧੀ ਦੇ ਖਿਲਾਫ ਜ਼ਹਿਰ ਉਗਲ ਰਿਹਾ ਆ ਔਰ ਸਾਡੇ ਹਿੰਦੂ ਹਿਰਦੇ ਸਮਰਾਟ ਸਨਾਤਨ ਦੀ ਧਰੋਹਰ ਬਗੇਸ਼ਵਰ ਧਾਮ ਜੀ ਦੇ ਜੋ ਧੀਰੇਂਦਰ ਸ਼ਾਸਤਰੀ ਜੀ ਨੇ, ਉਹਨਾਂ ਨੂੰ ਵੀ ਉਹ ਫੇਸਬੁੱਕ ਤੇ ਸਮੇਂ-ਸਮੇਂ ਦੇ ਵਿੱਚ ਲਾਈਵ ਹੋ ਕੇ ਜਿਹੜਾ ਬੰਬ ਨਾਲ ਉਡਾਨ ਦੀ ਔਰ ਜਾਨੋਂ ਮਾਰਨ ਦੀਆਂ ਜਿਹੜੀਆਂ ਧਮਕੀਆਂ ਦੇ ਰਿਹਾ ਆ, ਉਹ ਬਹੁਤ ਹੀ ਨਿੰਦਣਯੋਗ ਆ। ਔਰ ਦੂਸਰੇ ਪਾਸੇ ਸਾਡੇ ਲੁਧਿਆਣੇ ਦੇ ਵਿੱਚ ਹੇਟ ਸਪੀਚ ਦੇ ਉੱਤੇ ਜਿਹੜਾ ਚਾਰ ਸ਼ਿਵ ਸੈਨਾ ਦੇ ਨੇਤਾਵਾਂ ਦੇ ਉੱਤੇ ਜਿਹੜਾ ਪਰਚਾ ਦਰਜ ਪ੍ਰਸ਼ਾਸਨ ਨੇ ਕੀਤਾ ਆ, ਅਸੀਂ ਇਹ ਵੀ ਅੱਜ ਪ੍ਰਸ਼ਾਸਨ ਨੂੰ ਅੱਗੇ ਅਸੀਂ ਮੰਗ ਪੱਤਰ ਦਿੱਤਾ ਹੈ ਕਿ ਇਹ ਦੋਗਲੀ ਜਿਹੜੀ ਕਾਰਗੁਜ਼ਾਰੀ ਹੈ, ਇਹ ਕਿਉਂ ਹੈ? ਇੱਕ ਪਾਸੇ ਬਲਜਿੰਦਰ ਪਰਵਾਨਾ, ਜਿਹਨੇ ਪਿਛਲੇ ਸਮੇਂ ਦੇ ਵਿੱਚ ਵੀ ਜਿਹੜਾ ਹਿੰਦੂ ਸਿੱਖ ਜਿਹੜਾ ਨਹੁੰ ਮਾਸ ਦਾ ਰਿਸ਼ਤਾ ਹੈਗਾ ਆ, ਪਿਛਲੇ ਕਾਲੀ ਮਾਤਾ ਮੰਦਿਰ ਦੇ ਉੱਤੇ ਵੀ ਜਿਹੜਾ ਕਾਫੀ ਵਿਵਾਦ ਹੋਇਆ ਸੀਗਾ ਬਲਜਿੰਦਰ ਪਰਵਾਨੇ ਦੇ ਖਿਲਾਫ, ਉਹਨਾਂ 'ਚ ਦੁਬਾਰਾ ਜਿਹੜਾ ਹੈਗਾ ਆ ਇਹ ਹਿੰਦੂ ਸਿੱਖ ਦੇ ਵਿੱਚ ਭਾਈਚਾਰੇ ਨੂੰ ਖਰਾਬ ਕਰਨ ਦੇ ਲਈ ਇਹ ਬੋਲ ਰਿਹਾ ਆ। ਅਸੀਂ ਪੁਰਜ਼ੋਰ ਮੰਗ ਕਰਦੇ ਹਾਂ ਆਦਰਨੀਯ ਨਾਨਕ ਸਿੰਘ ਜੀ ਅੱਗੇ ਔਰ ਪ੍ਰਸ਼ਾਸਨ ਦੇ ਅੱਗੇ ਕਿ ਇਹਦੇ ਤੇ ਇੱਕ ਹਫ਼ਤੇ ਦੇ ਵਿੱਚ ਵਿੱਚ ਜੋ ਵੀ ਕਠੋਰ ਜਿਹੜੀ ਕਾਰਵਾਈ ਆ, ਉਹ FIR ਜਿਹੜੀ ਆ ਦਰਜ ਕੀਤੀ ਜਾਵੇ, ਤਾਂ ਜੋ ਜਿਹੜਾ ਹਿੰਦੂ ਸਿੱਖ ਨਹੁੰ ਮਾਸ ਦਾ ਰਿਸ਼ਤਾ ਆ, ਉਹ ਖਰਾਬ ਨਾ ਹੋਵੇ।
ਤਕਰੀਬਨ 3 ਹਫ਼ਤੇ ਦੇ ਕਰੀਬ ਹੋ ਗਏ ਜਦੋਂ ਦੀ ਉਹਨਾਂ ਦੀ ਵੀਡੀਓ ਵਾਇਰਲ ਹੋ ਰਹੀ ਹੈ, ਜਿਹਦੇ 'ਚ ਧੀਰੇਂਦਰ ਸ਼ਾਸਤਰੀ ਦੇ ਪੰਜਾਬ ਆਉਣ ਤੇ ਰੋਕ ਲਾਉਣ ਦੀ ਗੱਲ ਕੀਤੀ ਜਾ ਰਹੀ ਹੈ। ਤੁਸੀਂ ਕਹਿੰਦੇ ਕਿ ਹਿੰਦੂ ਲੀਡਰਾਂ ਦੇ ਉੱਪਰ ਪਰਚੇ ਦਰਜ ਹੋਏ ਨੇ, ਮਾਮਲੇ ਦਰਜ ਹੋਏ ਨੇ, ਪਰ ਇਹਨਾਂ ਤੇ ਨਹੀਂ ਹੋਇਆ। ਕਾਰਨ ਕੀ ਲੱਗਦਾ ਤੁਹਾਨੂੰ?
ਦੇਖੋ ਜੀ, ਕਾਰਨ ਇਹ ਹੈ ਕਿ ਅਸੀਂ ਸਮੇਂ ਤੋਂ ਅੱਜ ਨਹੀਂ ਆਏ, ਅਸੀਂ ਪਹਿਲੇ ਵੀ ਸਾਡੇ ਜਿਹੜੇ ਲੋਕਲ ਇੱਥੇ ਲੀਡਰ ਨੇ, ਸਮਾਣੇ ਤੋਂ ਨੇ ਜਾਂ ਸਾਡੇ ਮੋਗੇ ਤੋਂ ਨੇ, ਸਾਡੇ ਚੰਦਰਕਾਂਤ ਚੱਢਾ ਜੀ ਨੇ, ਪ੍ਰਦੀਪ ਜੀ ਨੇ, ਇਹਨਾਂ ਨੇ ਸਮੇਂ-ਸਮੇਂ ਤੇ ਜਿਹੜਾ ਹੈਗਾ ਇੱਕ ਐਪਲੀਕੇਸ਼ਨ ਦਿੱਤੀਆਂ ਲੋਕਲ, ਪਰ ਉਹਦੇ ਤੇ ਕਾਰਵਾਈ ਨਹੀਂ ਹੋਈ। ਇਸ ਕਰਕੇ ਅੱਜ ਪੰਜਾਬ ਦਾ ਜਿਹੜਾ ਡੈਲੀਗੇਟ ਹੈਗਾ ਆ, ਯੋਗਰਾਜ ਸ਼ਰਮਾ ਜੀ, ਜਿਹੜੇ ਸਾਡੇ ਪੰਜਾਬ ਦੀ ਅਗਵਾਈ ਕਰ ਰਹੇ ਨੇ, ਪੰਜਾਬ ਦੇ ਪ੍ਰਧਾਨ ਨੇ, ਇਹ ਕਠੋਰ ਔਰ ਪੂਰਾ ਦ੍ਰਿੜ ਨਿਸ਼ਚੇ ਦੇ ਉੱਤੇ ਅੱਜ ਅਸੀਂ ਪਟਿਆਲੇ ਪਹੁੰਚੇ ਹਾਂ, ਕਿਉਂਕਿ ਪਟਿਆਲਾ ਜਿਹੜਾ ਹੈਗਾ ਇਹ ਦੇਵੀ ਦੇਵਤਾਵਾਂ ਦਾ ਸ਼ਹਿਰ ਹੈਗਾ ਆ ਔਰ ਇੱਥੇ ਅਸੀਂ ਬਹੁਤ ਹੀ ਪਿਆਰ ਭਾਵ ਜਿਹੜੇ ਨੇ ਹਿੰਦੂ ਸਿੱਖ ਰਹਿੰਦੇ ਨੇ। ਅਸੀਂ ਨਹੀਂ ਚਾਹੁੰਦੇ ਕਿ ਕੋਈ ਸ਼ੋਰ ਸ਼ਰਾਬਾ ਜਾਂ ਕੋਈ ਸ਼ਰਾਰਤੀ ਤੱਤਵ ਇਹਨਾਂ ਦੇ ਵਿੱਚ ਜਿਹੜਾ ਆ ਉਹ ਰੀੜ੍ਹ ਦੀ ਹੱਡੀ ਜਿਹੜਾ ਬਣੇ ਜਾਂ ਸ਼ਰਾਰਤ ਕਰੇ, ਜਿਹਦੇ ਨਾਲ ਭਾਈਚਾਰਾ ਖਰਾਬ ਹੋਵੇ।
ਪ੍ਰਸ਼ਾਸਨ ਵੱਲੋਂ ਕਿੱਦਾਂ ਦੇ ਤੁਹਾਨੂੰ ਵਿਸ਼ਵਾਸ ਦਿੱਤੇ ਗਏ?
ਦੇਖੋ ਜੀ, ਸਾਡੇ ਯੁਵਾ ਇਕਾਈ ਦੇ ਨੇਤਾ ਹਨੀ ਮਹਾਜਨ ਜੀ ਇਹਦੀ ਅਗਵਾਈ ਕਰ ਰਹੇ ਨੇ ਔਰ ਉਹਨਾਂ ਦੀ ਐਸਐਸਪੀ ਸਾਹਿਬ ਨਾਲ ਸਵੇਰੇ ਵੀ ਗੱਲ ਹੋਈ ਆ ਔਰ ਉਹਨਾਂ ਨੇ ਕਿਹਾ ਕਿ ਅਸੀਂ ਇੱਕ ਹਫ਼ਤੇ ਦੇ ਵਿੱਚ ਵਿੱਚ ਅਸੀਂ ਕਠੋਰ ਕਾਰਵਾਈ ਜਿਹੜੀ ਆ ਤੁਹਾਨੂੰ ਜੋ ਵੀ ਅਸੀਂ ਬਣਦੀ ਕਾਰਵਾਈ ਆ ਉਹ ਬਲਜਿੰਦਰ ਪਰਵਾਨਾ ਤੇ ਕਰਾਂਗੇ।
ਠੀਕ ਹੈ ਜੀ।
ਅੱਜ ਗਿਆਪਨ ਦਿੱਤਾ ਗਿਆ ਸੀ ਕਿਹੜੇ ਕਿਹੜੇ ਮੰਗਾਂ ਨੂੰ ਲੈ ਕੇ ਤੇ ਕਿਹੜੇ ਕਿਹੜੇ ਲੀਡਰ ਸ਼ਿਰਕਤ ਸੀ?
ਯਾਰ, ਉਹ ਆਈਡੀ ਠੀਕ ਕਰ।
ਸ਼੍ਰੀ ਯੋਗਰਾਜ ਸ਼ਰਮਾ ਜੀ ਦੇ ਦਿਸ਼ਾ ਨਿਰਦੇਸ਼ ਅਨੁਸਾਰ ਹਨੀ ਮਹਾਜਨ ਜੀ, ਜੋ ਯੂਥ ਇਕਾਈ ਦੇ ਮਤਲਬ ਪ੍ਰਭਾਰੀ ਨੇ ਪੰਜਾਬ ਦੇ, ਉਹਨਾਂ ਦੀ ਅਗਵਾਈ ਦੇ ਵਿੱਚ ਇੱਕ ਮੰਗ ਪੱਤਰ ਦਿੱਤਾ ਗਿਆ ਕਿ ਪਰਵਾਨਾ ਜਿਹੜਾ ਉਹ ਹੱਦ ਤੋਂ ਬਾਹਰ ਨਿਯਮ ਤੋੜ ਰਿਹਾ ਹੈ। ਉਹ ਬਾਰ-ਬਾਰ ਕਦੇ ਇੰਦਰਾ ਗਾਂਧੀ ਨੂੰ ਜਾਨ ਤੋਂ ਮਾਰਨ ਦਾ ਦੱਸ ਰਿਹਾ ਕਿ ਅਸੀਂ ਨੇ ਮਾਰਿਆ ਸੀ, ਤੇ ਫਿਰ ਜੋ ਵੀ ਧਾਰਮਿਕ ਸਥਾਨ ਨੇ ਉਹਨੂੰ ਬੰਬ ਨਾਲ ਉਡਾਉਣ ਦੀ ਧਮਕੀਆਂ ਦੇ ਰਿਹਾ ਹੈ। ਮਤਲਬ ਐਸਾ ਬੰਦੇ ਦੇ ਉੱਤੇ ਕਾਰਵਾਈ ਕਿਉਂ ਨਹੀਂ ਕਰ ਰਿਹਾ ਪ੍ਰਸ਼ਾਸਨ? ਖਾਮੋਸ਼ ਕਿਉਂ ਹੈ? ਕਿਉਂਕਿ ਹਰ ਇੱਕ ਜਿਹੜਾ ਭਾਈਚਾਰਾ ਉਹ ਸ਼ਾਂਤੀਪੂਰਵਕ ਇੱਥੇ ਰਹੇ ਪੰਜਾਬ ਦੇ ਵਿੱਚ, ਲਾ ਐਂਡ ਆਰਡਰ ਸਹੀ ਰਹੇ। ਤਾਂ ਸਾਡਾ ਇਹੀ ਮੰਗ ਹੈ ਕਿ ਪ੍ਰਸ਼ਾਸਨ ਤੋਂ ਕਿ ਇਹਦੇ ਉੱਤੇ ਕਾਰਵਾਈ ਕਿਉਂ ਨਹੀਂ ਕੀਤੀ ਜਾਂਦੀ, ਜਦੋਂ ਕਿ ਸਾਡੇ ਜਿਹੜੇ ਲੁਧਿਆਣੇ ਦੇ ਤਿੰਨ ਚਾਰ ਲੀਡਰ ਸੀ, ਜਦੋਂ ਉਹਨਾਂ ਨੇ ਕੋਈ ਵੀ ਐਸਾ ਸੋਸ਼ਲ ਮੀਡੀਆ ਤੇ ਪ੍ਰਚਾਰ ਨਹੀਂ ਕੀਤਾ ਜਿਹਦੇ ਉੱਤੇ ਕਾਰਵਾਈ ਹੋਵੇ, ਕਿਉਂਕਿ ਅਸੀਂ ਦੇਖਿਆ ਕਿ ਉਹਦੇ ਵਿੱਚ ਕੋਈ ਵੀ ਐਸੀ ਉਹਨਾਂ ਦੀ ਸੋਸ਼ਲ ਮੀਡੀਆ ਤੇ ਕੋਈ ਵੀ ਐਸਾ ਉਹ ਪੋਸਟ ਨਹੀਂ ਹੈਗੀ ਸੀ ਜਿਹਤੇ ਕਾਰਵਾਈ ਹੋ ਸਕਦੀ ਸੀ। ਪਰ ਜਿਹੜਾ ਇੰਨਾ ਜ਼ਿਆਦਾ ਇਹ ਭੌਂਕਦਾ ਜਿਹੜਾ ਪਰਵਾਨਾ, ਜਿੰਨਾ ਕਿ ਮਤਲਬ ਇਹ ਲਾ ਲਓ ਕਿ ਗਲਤ ਬੋਲਦਾ ਹੈ ਦੂਜੇ ਧਰਮਾਂ ਦੇ ਖਿਲਾਫ, ਇਹ ਤੇ ਕਾਰਵਾਈ ਕਿਉਂ ਨਹੀਂ ਕਰ ਰਿਹਾ ਪ੍ਰਸ਼ਾਸਨ? ਕਿਉਂ ਖਾਮੋਸ਼ ਹੈ?
ਇਹ ਜਿਹਾ ਕੋਈ ਬਿਆਨ ਸਾਹਮਣੇ ਹੈ ਜਿਸ 'ਚ ਧਾਰਮਿਕ ਸਥਾਨਾਂ ਨੂੰ ਉਡਾਉਣ ਦੀ ਗੱਲ ਤੁਸੀਂ ਕਰੋ ਕੀਤੀ ਗਈ ਹੈ?
ਇਹ ਇਹਦੇ ਸੋਸ਼ਲ ਮੀਡੀਆ ਉੱਤੇ ਚੱਲ ਰਿਹਾ ਜੀ।
ਜੀ।
ਇਹ ਕਹਿੰਦਾ ਮੈਂ ਤਾਂ ਇੰਦਰਾ ਗਾਂਧੀ ਨੂੰ ਵੀ ਮਾਰਿਆ। ਇਹ ਆਪ ਆਪਦਾ ਬਿਆਨ ਪ੍ਰਗਟ ਕਰ ਰਿਹਾ ਉਹਦੇ ਵਿੱਚ। ਤੇ ਹੋਰ ਜੋ ਵੀ ਕਹਿੰਦਾ ਕੋਈ ਧਾਰਮਿਕ ਲੀਡਰ ਇੱਥੇ ਆਊਗਾ ਪੰਜਾਬ ਵਿੱਚ, ਹਿੰਦੂ ਧਾਰਮਿਕ ਲੀਡਰ ਆਊਗਾ, ਕਹਿੰਦਾ ਅਸੀਂ ਉਹਨੂੰ ਵੀ ਮਾਰ ਦਾਂਗੇ। ਫਿਰ ਤਾਂ ਇਹ ਤਾਂ ਤਾਨੇਸ਼ਾਹੀ ਹੋ ਗਈ, ਇਹ ਤਾਂ ਤਾਲਿਬਾਨੀ ਫਰਮਾਨ ਹੋ ਗਿਆ ਕਿ ਪੰਜਾਬ ਸਿਰਫ ਇਹ ਅੱਤਵਾਦੀਆਂ ਦਾ ਹੀ ਹੈ ਜੀ।
ਹੁਣ ਤੁਸੀਂ ਦਰਖਾਸਤ ਦਿੱਤੀ ਹੈ ਪ੍ਰਸ਼ਾਸਨ ਨੂੰ, ਕੀ ਆਸ਼ਵਾਸਨ ਕੀ ਦਿੱਤੇ ਗਏ ਤੁਹਾਨੂੰ?
ਪ੍ਰਸ਼ਾਸਨ ਕਹਿੰਦਾ ਜੀ ਇਹ ਤੇ ਸਖਤ ਕਾਰਵਾਈ ਹੋਊਗੀ ਜੀ। ਅਸੀਂ ਚਾਹੁੰਦੇ ਹਾਂ ਕਿ ਪ੍ਰਸ਼ਾਸਨ ਸਖਤ ਕਾਰਵਾਈ ਕਰੇ ਕਿ ਅਸੀਂ ਕੋਈ ਵੀ ਅੰਦੋਲਨ ਨਾ ਕਰੀਏ ਅੱਗੇ ਜਾ ਕੇ। ਪ੍ਰਸ਼ਾਸਨ ਦਾ ਇਹੀ ਡਿਮਾਂਡ ਹੈ ਕਿ ਪੰਜਾਬ ਦੇ ਵਿੱਚ ਸ਼ਾਂਤੀ ਬਣੀ ਰਹੇ, ਜੋ ਸ਼ਾਂਤੀ ਬਣੀ ਆ ਰਹੀ ਹੈ ਜੀ। ਜਿਹੜਾ ਬੰਦਾ ਸੋਸ਼ਲ ਮੀਡੀਆ ਤੇ ਉੱਤੇ ਗਲਤ ਪ੍ਰਚਾਰ ਕਰ ਰਿਹਾ, ਮਤਲਬ ਗਲਤ ਟਿੱਪਣੀ ਕਰ ਰਿਹਾ ਕਿਸੇ ਧਰਮ ਦੇ ਖਿਲਾਫ, ਉਹ ਤੇ ਸਖਤ ਕਾਰਵਾਈ ਕਰਕੇ ਉਹਨੂੰ ਨਜ਼ਰਬੰਦ ਕੀਤਾ ਜਾਵੇ। ਕਿਉਂ ਹਾਲਾਤ ਖਰਾਬ ਕਰਨ ਦੇ ਮਤਲਬ ਮੋਟਿਵ ਤਿਆਰ ਕੀਤੇ ਜਾਂਦੇ ਨੇ ਜੀ? ਜ਼ਰੂਰੀ ਹੈ ਕਿ ਕੋਈ ਵੀ ਕਿਸੇ ਧਰਮ ਦੇ ਖਿਲਾਫ ਕੋਈ ਵੀ ਐਸਾ ਦੁਸ਼ਪ੍ਰਚਾਰ ਨਾ ਕਰੇ। ਜੇ ਕੋਈ ਕਰਦਾ ਤਾਂ ਉਹਤੇ 295 ਏ ਦੀ ਧਾਰਾ ਲਾ ਕੇ ਉਹਨੂੰ ਅੰਦਰ ਬੰਦ ਕੀਤਾ ਜਾਵੇ ਜੀ।
ਠੀਕ ਹੈ ਜੀ।